ਸਾਧ ਸੰਗਤ ਜੀਓ, ਸਾਰੇ ਸਿੱਖ ਜਗਤ ਦੇ ਵਿੱਚ ਹੋਲੇ ਮਹੱਲੇ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਦੁਨੀਆ ਦੇ ਲੋਕ ਹੋਲੀ ਆਪਣੇ ਢੰਗ ਦੇ ਨਾਲ ਮਨਾਉਂਦੇ ਨੇ, ਪਰ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਬਚਨ ਉਚਾਰਨ ਕੀਤੇ ਕਿ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਬਿਰਖ ਜਮਿਓ ਹੈ ਪਾਰ ਜਾਤ, ਫੂਲ ਲਗੇ ਫਲ ਰਤਨ ਭਾਤ। ਐਸੇ ਬਚਨ ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਉਚਾਰਨ ਕੀਤੇ ਕਿ ਗੁਰੂ ਕੇ ਸੰਤ ਜਨੋ, ਗੁਰੂ ਕੇ ਸਿੱਖੋ, ਹੋਲੀ ਦਾ ਜਿਹੜਾ ਦਿਹਾੜਾ ਹੈ ਇਹ ਸੰਤ ਜਨਾਂ ਦੀ ਸੇਵਾ ਕਰਕੇ ਅਤੇ ਸਾਧੂ ਸਤਿਗੁਰੂ ਜੀ ਦੇ ਨਾਮ ਨੂੰ ਸਿਮਰ ਕੇ ਹੋਲੀ ਮਨਾਈ ਜਾਂਦੀ ਹੈ। ਗੁਰੂ ਕੇ ਸਿੱਖ ਨੇ ਨਾ ਜਿਹੜੇ, ਉਹ ਆਪਣੇ ਮਨ ਨੂੰ ਨਾਮ ਦੇ ਗੂੜੇ ਰੰਗ ਦੇ ਨਾਲ ਰੰਗਦੇ ਨੇ, ਤੇ ਨਾਮ ਦਾ ਰੰਗ ਐਸਾ ਹੈ ਕਿ ਰਾਮ ਰੰਗ ਕਦੇ ਉਤਰ ਨਾ ਜਾਏ। ਰਾਮ ਦਾ ਰੰਗ, ਪਰਮਾਤਮਾ ਦੇ ਨਾਮ ਦਾ ਰੰਗ ਕਦੇ ਵਾਸਤੇ ਉਤਰਦਾ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਤੇ ਜਿਨ੍ਹਾਂ ਨੇ ਸੰਤ ਜਨਾਂ ਦੀ ਸੇਵਾ ਕਰਕੇ, ਸਾਧੂ ਸਤਿਗੁਰੂ ਜੀ ਦੀ ਸੇਵਾ ਕਰਕੇ, ਗੁਰੂ ਕੇ ਨਾਮ ਨੂੰ ਸਿਮਰ ਕੇ ਹੋਲੀ ਮਨਾਈ ਹੈ, ਗੁਰੂ ਕੇ ਪਿਆਰਿਓ, ਉਹਨਾਂ ਦਾ ਰੰਗ ਕਦੇ ਉਤਰਦਾ ਨਹੀਂ ਹੈ। ਰੰਗ ਚੜ੍ਹਿਆ ਸੀ ਭਾਈ ਤਾਰੂ ਸਿੰਘ ਜੀ ਦੇ ਹਿਰਦੇ ਦੇ ਉੱਪਰ। ਉਹਨਾਂ ਨੇ ਆਪਣੇ ਮਨ ਨੂੰ ਨਾਮ ਦੇ ਰੰਗ ਦੇ ਵਿੱਚ ਰੰਗ ਲਿਆ ਸੀ। ਗੁਰੂ ਕੇ ਸਿੱਖੋ, ਉਹਨਾਂ ਦੇ ਪਿਤਾ ਦਾ ਨਾਮ ਸੀ ਜੋਧ ਸਿੰਘ, ਤੇ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਦਿਆਂ ਕਰਦਿਆਂ ਸ਼ਹੀਦੀ ਪ੍ਰਾਪਤ ਕਰ ਗਏ। ਬੜੀ ਖੁਸ਼ੀ ਦੇ ਸਹਿਤ ਮੈਦਾਨੇ ਜੰਗ ਦੇ ਵਿੱਚ ਗਏ, ਆਪਣੇ ਪੁੱਤਰ ਨੂੰ ਲੋਰੀਆਂ ਦਿੰਦਿਆਂ ਹੋਇਆਂ ਅਤੇ ਆਪਣੀ ਸੁਪਤਨੀ ਨੂੰ ਸਾਰੀ ਜ਼ਿੰਮੇਵਾਰੀ ਸੰਭਾਲ ਕੇ, ਸਾਂਭ ਕੇ ਜ਼ਿੰਮੇਵਾਰੀ ਕਿ ਇਹ ਜਿਹੜੇ ਬੱਚੇ ਨੇ ਨਾ ਸਤਿਗੁਰੂ ਜੀ ਨੇ ਦਿੱਤੇ, ਇਹਨਾਂ ਬੱਚਿਆਂ ਦੀ ਪ੍ਰਤਪਾਲਨਾ ਭਗਵਾਨ ਨੇ ਤੂੰ ਬੜੇ ਸੁਚੱਜੇ ਢੰਗ ਦੇ ਨਾਲ ਇਹਨਾਂ ਦੀ ਪ੍ਰਤਪਾਲਨਾ ਕਰਨੀ ਹੈ, ਗੁਰਮਤਿ ਦੇ ਨਾਲ, ਗੁਰਬਾਣੀ ਦੇ ਨਾਲ, ਗੁਰਬਾਣੀ ਦੇ ਕੀਰਤਨ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜਨਾ ਹੈ। ਇਹਨਾਂ ਬੱਚਿਆਂ ਦੇ ਰੋਮ ਰੋਮ ਦੇ ਵਿੱਚ ਗੁਰਸਿੱਖੀ ਘਰ ਕਰ ਜਾਵੇ, ਇਹ ਤਾਕੀਦ ਕਰਕੇ ਤੇ ਮੈਦਾਨੇ ਜੰਗ ਨੂੰ ਗਏ। ਤੇ ਗੁਰੂ ਕੇ ਸਿੱਖੋ, ਜਿਹੜਾ ਯੁੱਧ ਦੇ ਮੈਦਾਨ ਦੇ ਵਿੱਚ ਜਾਂਦਾ ਹੈ ਨਾ, ਉਹਦੇ ਹਿਰਦੇ ਦੇ ਵਿੱਚ ਇਹ ਆਸ ਹੁੰਦੀ, ਯੋਧਿਆਂ ਦੇ ਹਿਰਦੇ ਦੇ ਵਿੱਚ ਇਹ ਆਸ ਹੈ ਕਿ ਸਤਿਗੁਰੂ ਜੀ ਉਹ ਕਿਰਪਾ ਕਰੋ, ਸ਼ਹੀਦੀ ਦੀ ਦਾਤ ਮੇਰੀ ਝੋਲੀ ਦੇ ਵਿੱਚ ਪਾ ਦਿਓ, ਕਿਰਪਾ ਕਰੋ ਆਪ ਜੀ ਦੀ ਦਇਆ ਦਾ ਸਦਕਾ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਦਿਆਂ ਹੋਇਆਂ ਮੈਂ ਸ਼ਹੀਦੀ ਬਾਟਾ ਬੜੀ ਖੁਸ਼ੀ ਦੇ ਸਹਿਤ ਛਕਾਂ, ਇਹ ਮੇਰੇ ਉੱਪਰ ਕਿਰਪਾ ਕਰੋ। ਤੇ ਗੁਰੂ ਕੇ ਪਿਆਰਿਓ, ਯੁੱਧ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਤੇ ਜਿਹੜੀ ਉਹਨਾਂ ਦੀ ਸੁਪਤਨੀ ਸੀ, ਕਹਿਣ ਤੋਂ ਭਾਵ ਕਿ ਭਾਈ ਤਾਰੂ ਸਿੰਘ ਜੀ ਦੇ ਮਾਤਾ ਜੀ ਬੜੇ ਸੁਚੱਜੇ ਢੰਗ ਦੇ ਨਾਲ ਗੁਰਬਾਣੀ ਦੀ ਸਿੱਖਿਆ ਦਿੰਦਿਆਂ ਹੋਇਆਂ ਭਾਈ ਤਾਰੂ ਤਾਰੂ ਸਿੰਘ ਤੇ ਉਹਨਾਂ ਦੀ ਭੈਣ ਤਾਰੋ, ਇਹਨਾਂ ਬੱਚਿਆਂ ਦੀ ਪ੍ਰਤਪਾਲਨਾ ਕੀਤੀ, ਗੁਰਮਤਿ ਦੀ ਸਿੱਖਿਆ ਦਿੱਤੀ ਤੇ ਉਹ ਗੁਰਮਤਿ ਦੀ ਸਿੱਖਿਆ ਦੇ ਉੱਪਰ ਪੂਰੇ ਉਤਰੇ। ਭਰ ਜਵਾਨੀ ਦੇ ਵਿੱਚ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਕੀਤਾ, ਕਿਉਂਕਿ ਸਦਾ ਵਾਸਤੇ ਦਿਨ ਰਾਤ ਗੁਰਬਾਣੀ ਦੇ ਨਾਲ ਜੁੜੇ ਰਹਿੰਦੇ ਸਨ। ਗੁਰਬਾਣੀ ਦੇ ਨਾਲ ਐਸੀ ਪ੍ਰੀਤੀ ਕਿ ਹਲ ਵਾਹੁੰਦਿਆਂ ਹੋਇਆਂ, ਖੇਤ ਦੇ ਵਿੱਚ ਕੰਮ ਕਰਦਿਆਂ ਹੋਇਆਂ ਵੀ ਗੁਰਬਾਣੀ ਦੇ ਨਾਲ ਜੁੜੇ ਰਹਿੰਦੇ ਸਨ। ਐਸੀ ਪ੍ਰੀਤੀ ਸਤਿਗੁਰੂ ਜੀ ਨੇ ਬਖਸ਼ੀ ਤੇ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਹੋਏ। ਜਦੋਂ ਜ਼ਾਲਮ ਜਰਵਾਣੇ ਗ੍ਰਿਫਤਾਰ ਕਰਨ ਵਾਸਤੇ ਗਏ, ਨਗਰ ਦੇ ਵਿੱਚ ਪਤਾ ਲੱਗਾ ਤੇ ਇੱਕ ਗੁਰਮੁਖ ਪਿਆਰੇ ਨੇ ਭੱਜ ਕੇ ਜਾ ਕੇ ਭਾਈ ਸਾਹਿਬ ਜੀ ਨੂੰ ਦੱਸਿਆ। ਭਾਈ ਸਾਹਿਬ ਜੀ ਨੇ ਕਿਹਾ ਕਿ ਸਿੰਘ ਕਦੇ ਵਾਸਤੇ ਮੌਤ ਤੋਂ ਡਰਦੇ ਨਹੀਂ, ਗੁਰੂ ਕਾ ਖਾਲਸਾ ਮੌਤ ਤੋਂ ਡਰਦਾ ਨਹੀਂ, ਜੋ ਹੋਣਾ ਹੈ ਉਹ ਸਤਿਗੁਰੂ ਜੀ ਦੇ ਭਾਣੇ ਦੇ ਵਿੱਚ ਹੋਵੇਗਾ। ਜਾ ਕੇ ਗ੍ਰਿਫਤਾਰੀ ਦੇ ਦਿੱਤੀ। ਤੋ ਗੁਰੂ ਕੇ ਪਿਆਰਿਓ, ਆਪ ਜੀ ਨੂੰ ਪਤਾ ਹੀ ਹੈ ਕਿ ਉਹਨਾਂ ਦੀ ਸ਼ਹੀਦੀ ਕਿੰਨੀ ਮਹਾਨ ਹੈ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ। ਪਹਿਲਾਂ ਦੁਸ਼ਟਾਂ ਨੇ ਕੇਸਾਂ ਦੀ ਬੇਅਦਬੀ ਕੀਤੀ, ਕੇਸਾਂ ਦੀ ਬੇਅਦਬੀ ਕਰਨ ਦਾ ਯਤਨ ਕੀਤਾ। ਕੇਸਾਂ ਦੀ ਬੇਅਦਬੀ ਕਰਨ ਦਾ ਜਦੋਂ ਯਤਨ ਕੀਤਾ ਤੇ ਕੈਂਚੀ ਨਾਲ ਕੱਟੇ ਜਾ ਰਹੇ ਸਨ, ਕੱਟਣ ਦਾ ਯਤਨ ਕਰ ਰਹੇ ਸਨ ਦੁਸ਼ਟ। ਜਦੋਂ ਨਾਈ ਨੂੰ ਬੁਲਾਇਆ ਗਿਆ, ਇਤਿਹਾਸ ਦੇ ਵਿੱਚ ਕਵੀ ਜਨਾਂ ਨੇ ਬੜੇ ਸੁੰਦਰ ਬਚਨ ਲਿਖੇ ਨੇ ਕਿ ਜਿਹੜੀ ਨਾਈ ਦੀ ਕੈਂਚੀ ਸੀ ਨਾ, ਉਹ ਸਾਂਡ ਤੇ ਲਾ ਕੇ ਵਾਰ-ਵਾਰ ਤਿੱਖੀ ਕਰਦਾ ਸੀ ਤੇ ਕੈਂਚੀ ਨੂੰ ਦੰਦੇ ਪੈ ਜਾਇਆ ਕਰਦੇ ਸਨ।
ਕੈਂਚੀ ਨੂੰ ਦੰਦੇ ਪੈ ਜਾਂਦੇ ਸਨ, ਕੇਸ ਕੱਟੇ ਨਹੀਂ ਗਏ। ਇਹ ਸਤਿਗੁਰੂ ਜੀ ਨੇ ਕਲਾ ਵਰਤਾਈ। ਜੇ ਉਹ ਬਾਣੀ ਦੇ ਨਾਲ ਜੁੜੇ ਹੋਏ ਸਨ, ਨਾਮ ਬਾਣੀ ਦੇ ਨਾਲ ਪ੍ਰੇਮ ਸੀ, ਨਾਮ ਦੇ ਰਸੀਏ ਸਨ, ਤੇ ਤਾਂ ਸਤਿਗੁਰੂ ਜੀ ਨੇ ਉਹਨਾਂ ਦੀ ਰੱਖਿਆ ਕੀਤੀ। ਐਸੀ ਕਲਾ ਵਰਤੀ ਕਿ ਕਈ ਕੈਂਚੀਆਂ ਬਦਲ ਲਈਆਂ, ਨਾਈ ਨੇ ਕਈ ਕੈਂਚੀਆਂ ਬਦਲੀਆਂ, ਪਰ ਕੇਸ ਨਾ ਕੱਟੇ ਗਏ। ਅਖੀਰ ਦੇ ਵਿੱਚ ਕਵੀ ਜੀ ਨੇ ਲਿਖਿਆ ਕਿ ਨਾਈ ਅੰਨ੍ਹਾ ਹੋ ਗਿਆ ਸੀ, ਕੰਨਾਂ ਨੂੰ ਹੱਥ ਲਾ ਦਿੱਤੇ ਕਿ ਮੈਂ ਨਹੀਂ ਇਹ ਕੰਮ ਕਰ ਸਕਦਾ। ਤੇ ਉਸ ਤੋਂ ਬਾਅਦ ਜ਼ਾਲਮ ਜ਼ਕਰੀਏ ਨੇ ਫਿਰ ਇਹ ਹੁਕਮ ਕੀਤਾ ਕਿ ਮੋਚੀ ਬੁਲਾਇਆ ਜਾਵੇ। ਇਹ ਤਾਰੂ ਸਿੰਘ ਦਾ ਮੈਂ ਦੇਖਦਾ ਕਿ ਕਿਸ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਇਹਦਾ ਸਿਦਕ ਕਿਵੇਂ ਨਿਭਦਾ ਹੈ, ਇਹਦਾ ਖੋਪਰ ਲਾਹ ਦਿੱਤਾ ਜਾਵੇ। ਗੁਰੂ ਕੇ ਪਿਆਰਿਓ, ਜਦੋਂ ਦੁਸ਼ਟ ਨੇ ਹੁਕਮ ਕੀਤਾ ਤੇ ਮੋਚੀ ਆ ਗਿਆ। ਮੋਚੀ ਨੇ ਮੱਥੇ ਦੇ ਉੱਪਰ ਜੋ ਰੰਬੀ ਰੱਖ ਕੇ ਤੇ ਗਿੱਚੀ ਤੱਕ ਖੋਪਰੀ ਲਾਹ ਦਿੱਤੀ ਗਈ। ਗੁਰੂ ਕੇ ਯੋਧੇ, ਗੁਰੂ ਕੇ ਸੂਰਮੇ, ਗੁਰੂ ਕੇ ਸਿੱਖ ਭਾਈ ਤਾਰੂ ਸਿੰਘ ਦੇ ਕੇਸ ਨਹੀਂ ਕੱਟੇ ਗਏ। ਖੋਪਰ ਲੁਹਾ ਲਿਆ ਤੇ ਖੋਪਰ ਲਾਹੇ ਤੋਂ ਬਾਅਦ ਬਾਈ ਦਿਨ ਉਸੇ ਹੀ ਤਰ੍ਹਾਂ ਸਮਾਧੀ ਦੇ ਵਿੱਚ ਲੀਨ ਰਹੇ, ਬਾਣੀ ਪੜ੍ਹਦੇ ਰਹੇ। ਜੋ ਗੁਰੂ ਕੇ ਸਿੱਖ ਨੇ ਬਚਨ ਕੀਤਾ ਸੀ ਕਿ ਜ਼ਾਲਮ ਜ਼ਕਰੀਆ, ਤੈਨੂੰ ਮੈਂ ਆਪਣੀ ਜੁੱਤੀ ਦੇ ਅੱਗੇ ਲਾ ਕੇ ਨਰਕਾਂ ਦੇ ਵਿੱਚ ਸੁੱਟ ਕੇ ਤੇ ਫੇਰ ਸ਼ਹੀਦ ਹੋਵਾਂਗਾ, ਪਹਿਲਾਂ ਤੂੰ ਨਰਕਾਂ ਦੇ ਵਿੱਚ ਪਵੇਂਗਾ, ਇਹ ਦੁਨੀਆ ਤੋਂ ਤੂੰ ਰਿੜਕ ਰਿੜਕ ਕੇ ਮਰ ਜਾਵੇਂਗਾ ਤੇ ਫੇਰ ਮੈਂ ਆਪਣਾ ਤਨ ਜਿਹੜਾ ਏ ਫੇਰ ਸ਼ਾਂਤ ਕਰੂੰਗਾ। ਭਾਈ ਤਾਰੂ ਸਿੰਘ ਜੀ ਨੇ ਇਹ ਬਚਨ ਕੀਤੇ ਸਨ ਤੇ ਉਹ ਬਚਨ ਪੂਰੇ ਹੋਏ। ਜਦੋਂ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਗਿਆ, ਕਿਲੇ ਤੋਂ ਬਾਹਰ ਖਾਈ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਗੁਰੂ ਕੇ ਸਿੱਖ ਸਨ, ਉਹ ਧਰਮਸ਼ਾਲਾ ਦੇ ਵਿੱਚੋਂ ਆਏ ਤੇ ਉਹਨਾਂ ਨੇ ਭਾਈ ਤਾਰੂ ਸਿੰਘ ਜੀ ਨੂੰ ਧਰਮਸ਼ਾਲਾ ਦੇ ਵਿੱਚ ਲਿਜਾ ਕੇ ਸੇਵਾ ਕੀਤੀ। ਆਪਣਾ ਖੋਪਰ ਲੱਥਾ ਹੋਇਆ ਸੀਸ ਢੱਕ ਕੇ ਗੁਰੂ ਕੇ ਪਿਆਰਿਓ ਬਾਣੀ ਦੇ ਨਾਲ ਜੁੜੇ ਰਹੇ, ਨਾਮ ਸਿਮਰਨ ਦੇ ਵਿੱਚ ਲੀਨ ਰਹੇ। ਤੇ ਉਧਰ ਜ਼ਕਰੀਏ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਗਿਆ, ਬੜਾ ਦੁਖੀ ਹੋਇਆ, ਤਰਲੇ ਲੈਣ ਲੱਗਾ।
ਗੁਰੂ ਕੇ ਸਿੱਖੋ, ਭਾਈ ਸੁਬੇਗ ਸਿੰਘ, ਭਾਈ ਸ਼ਾਬਾਜ਼ ਸਿੰਘ ਇਹ ਵੀ ਕੈਦ ਦੇ ਵਿੱਚ ਸਨ। ਇਹਨਾਂ ਨੂੰ ਬੇਨਤੀ ਕੀਤੀ ਤੋ ਭਾਈ ਸੁਬੇਗ ਸਿੰਘ ਨੇ ਸਿੰਘਾਂ ਦੇ ਨਾਲ ਜਾ ਕੇ ਬਚਨ ਕੀਤਾ, ਸਿੰਘਾਂ ਨੇ ਅਰਦਾਸਾ ਕੀਤਾ ਤੇ ਨਾਲ ਹੀ ਪੰਜ ਪਿਆਰਿਆਂ ਨੇ, ਪੰਜ ਸਿੰਘਾਂ ਨੇ ਇਹ ਬਚਨ ਕੀਤਾ ਸੀ ਕਿ ਜਿਵੇਂ ਭਾਈ ਤਾਰੂ ਸਿੰਘ ਜੀ ਨੇ ਬਚਨ ਕੀਤਾ ਹੈ ਨਾ, ਉਸੇ ਹੀ ਤਰ੍ਹਾਂ ਰਿੜਕ ਰਿੜਕ ਕੇ ਮਰੇਗਾ ਏ, ਕੁਰਜ ਕੁਰਜ ਕੇ ਮਰੇਗਾ ਜ਼ਕਰੀਆ। ਇਹਦੇ ਦੁੱਖ ਦੇ ਵਿੱਚ ਤਾਂ ਥੋੜਾ ਜਿਹਾ ਇਹਨੂੰ ਰਾਹਤ ਮਿਲ ਸਕਦੀ ਹੈ। ਗੁਰੂ ਕੇ ਪਿਆਰਿਓ, ਜੋ ਬਚਨ ਕੀਤਾ ਗੁਰੂ ਕੇ ਸਿੱਖ ਨੇ ਉਹ ਪੂਰਾ ਹੋਇਆ। ਭਾਈ ਸੁਬੇਗ ਸਿੰਘ ਨੇ ਇਹ ਪੁੱਛਿਆ ਕਿ ਭਾਈ ਤਾਰੂ ਸਿੰਘ ਜੀ ਨੇ ਅਖੀਰਲੇ ਸਮੇਂ ਕਿਹੜਾ ਬਚਨ ਕੀਤਾ ਸੀ, ਤੇ ਉਹਨਾਂ ਨੇ ਦੁਸ਼ਟਾਂ ਨੇ ਦੱਸਿਆ ਕਿ ਭਾਈ ਤਾਰੂ ਸਿੰਘ ਜੀ ਨੇ ਇਹ ਕਿਹਾ ਸੀ ਕਿ ਮੈਂ ਆਪਣੀ ਜੁੱਤੀ ਦੇ ਅੱਗੇ ਲਾ ਕੇ ਨਰਕਾਂ ਦੇ ਵਿੱਚ ਸੁੱਟ ਕੇ ਫੇਰ ਸ਼ਹੀਦੀ ਪ੍ਰਾਪਤ ਕਰਾਂਗਾ, ਤੂੰ ਕੀ ਮੇਰੇ ਕੇਸਾਂ ਦੀ ਬੇਅਦਬੀ ਕਰ ਸਕੇਗਾ? ਸਤਿਗੁਰੂ ਜੀ ਐਸੀ ਕਿਰਪਾ ਕਰਨਗੇ ਕਿ ਤੇਰੇ ਸਿਰ ਦੇ ਵਿੱਚ ਮੇਰੀਆਂ ਜੁੱਤੀਆਂ ਪੈਣਗੀਆਂ, ਖਾਲਸੇ ਦੀ ਜੁੱਤੀ ਤੇਰੇ ਸਿਰ ਦੇ ਵਿੱਚ ਪਵੇਗੀ। ਉਹ ਬਚਨ ਪੂਰਾ ਹੋਇਆ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਜੁੱਤੀਆਂ ਜਦੋਂ ਜੋੜੇ ਲਿਆਂਦੇ ਗਏ, ਭਾਈ ਤਾਰੂ ਸਿੰਘ ਜੀ ਦਾ ਜੋੜਾ ਲਿਆਂਦਾ ਤੇ ਉਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਜ਼ਕਰੀਏ ਦੇ ਸਿਰ ਦੇ ਵਿੱਚ ਮਾਰਨ ਲੱਗੇ। ਜ਼ਕਰੀਏ ਨੇ ਫਿਰ ਆਪ ਕਿਹਾ ਕਿ ਨਹੀਂ, ਐਵੇਂ ਨਹੀਂ ਅਸਰ ਹੋਣਾ, ਇਹ ਜੁੱਤੀਆਂ, ਇਹ ਜੋੜਾ ਭਾਈ ਤਾਰੂ ਸਿੰਘ ਜੀ ਦਾ ਪਵਿੱਤਰ ਜੋੜਾ ਮੇਰੇ ਸਿਰ ਦੇ ਵਿੱਚ ਕੱਪੜੇ ਤੋਂ ਬਾਹਰ ਕੱਢ ਕੇ ਮਾਰੋ। ਤੇ ਜਦੋਂ ਜਿਵੇਂ ਜਿਵੇਂ ਜੁੱਤੀਆਂ ਮਾਰੀਆਂ, ਉਹਦੇ ਪਿਸ਼ਾਬ ਦਾ ਬੰਨ ਟੁੱਟਿਆ। ਇਤਿਹਾਸ ਦੇ ਵਿੱਚ ਕਵੀ ਜਨਾਂ ਨੇ ਇਹ ਵੀ ਲਿਖਿਆ ਕਿ ਜ਼ਕਰੀਏ ਨੇ ਅਨੇਕਾਂ ਹੀ ਯਤਨ ਕੀਤੇ, ਕਾਜੀ ਮੌਲਾਨੇ ਬੁਲਾਏ ਕਿ ਪਿਸ਼ਾਬ ਦਾ ਬੰਨ ਟੁੱਟ ਜਾਵੇ, ਮੈਂ ਸੁਖੀ ਹੋ ਸਕਾਂ। ਪਰ ਗੁਰੂ ਕੇ ਪਿਆਰਿਓ, ਜਿਵੇਂ ਜਿਵੇਂ ਮੰਤਰ ਪੜ੍ਹੇ ਜਾਂਦੇ ਸਨ, ਵੇਦਾਂ ਦੇ ਅਨੁਸਾਰ ਮੰਤਰ ਪੜ੍ਹੇ ਜਾਂਦੇ ਸਨ, ਤੇ ਜਿਹੜੇ ਪੀਰ ਪੈਗੰਬਰ ਉਹਦੀ ਰੱਖਿਆ ਕਰਨ ਵਾਸਤੇ ਆਉਂਦੇ ਸਨ, ਉਹਨਾਂ ਨੂੰ ਸ਼ਹੀਦ ਸਿੰਘ ਕੋਰੜੇ ਮਾਰ-ਮਾਰ ਕੇ ਭਜਾ ਦਿਆ ਕਰਦੇ ਸਨ। ਜ਼ਕਰੀਏ ਦੀ ਛਾਤੀ ਦੇ ਉੱਪਰ ਚੜ੍ਹਦੇ ਸ਼ਹੀਦ ਸਿੰਘ ਤੇ ਬੜਾ ਡਰਦਾ, ਇਥੋਂ ਤੱਕ ਕਿ ਸਿੰਘਾਂ ਨੂੰ ਰਾਜ ਭਾਗ ਦੇਣ ਵਾਸਤੇ ਵੀ ਉਹ ਮੰਨ ਗਿਆ ਸੀ।
ਸਿੰਘ ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਜਿੰਨੇ ਵੀ ਕੈਦੀ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਜਿਨ੍ਹਾਂ ਨੂੰ ਤੂੰ ਦੁੱਖ ਦੇਣਾ ਹੈ ਉਹਨਾਂ ਤੋਂ ਮੁਆਫੀ ਮੰਗ। ਗੁਰੂ ਕੇ ਪਿਆਰਿਓ, ਇਸ ਪ੍ਰਕਾਰ ਬਹੁਤ ਜ਼ਿਆਦਾ ਦੁਖੀ ਹੋ ਕੇ ਜ਼ਕਰੀਏ ਨੇ ਹਰੇਕ ਪ੍ਰਕਾਰ ਦੀ ਈਨ ਸਿੰਘਾਂ ਦੀ ਮੰਨ ਲਈ, ਸਿੰਘਾਂ ਦੇ ਅੱਗੇ ਗੋਡੇ ਟੇਕ ਦਿੱਤੇ। ਜੁੱਤੀਆਂ ਖਾਂਦਿਆਂ ਖਾਂਦਿਆਂ ਜ਼ਕਰੀਆ ਖਾਂ ਨਰਕਾਂ ਦੇ ਵਿੱਚ ਜਾ ਪਿਆ। ਕਹਿਣ ਤੋਂ ਭਾਵ ਕਿ ਇਹ ਫਾਨੀ ਸੰਸਾਰ ਤੋਂ ਸਦਾ ਵਾਸਤੇ ਲਾਹਨਤਾਂ ਖੱਟਦਾ ਹੋਇਆ ਉਹ ਜ਼ਕਰੀਆ ਨਰਕਾਂ ਦੇ ਵਿੱਚ ਜਾ ਡਿੱਗਿਆ। ਐਸੀ ਹਾਲਤ ਹੋਈ, ਗੁਰੂ ਕੇ ਖਾਲਸੇ ਦੀ ਜਿੱਤ ਹੋਈ। ਕਹਿਣ ਤੋਂ ਭਾਵ ਕਿ ਜਿਹੜੇ ਜਿਹੜੇ ਨਾਮ ਦੇ ਵਿੱਚ ਰੰਗੇ ਗਏ ਨੇ, ਉਹ ਗੁਰੂ ਕੇ ਪਿਆਰਿਓ, ਉਹਨਾਂ ਨੂੰ ਨਾਮ ਦਾ ਰੰਗ ਚੜ੍ਹਿਆ। ਸਤਿਗੁਰੂ ਜੀ ਨੇ ਸੱਚੇ ਨਾਮ ਦੇ ਰੰਗ ਦੀ ਗੱਲ ਕੀਤੀ ਹੈ। ਸਤਿਗੁਰੂ ਜੀ ਦੇ ਇਹ ਬਚਨ ਨੇ ਕਿ ਜੇ ਪ੍ਰੀਤੀ ਕਰਨੀ ਹੈ ਤਾਂ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਕਰ, ਰਾਮ ਰੰਗ ਕਦੇ ਉਤਰ ਨਾ ਜਾਏ। ਰਾਮ ਦਾ ਰੰਗ, ਪ੍ਰਮਾਤਮਾ ਦੇ ਨਾਮ ਦਾ ਰੰਗ ਕਦੇ ਵੀ ਉਤਰਦਾ ਨਹੀਂ ਹੈ। ਇਸ ਕਰਕੇ ਗੁਰੂ ਕੇ ਸਿੱਖਾ, ਸਤਿਗੁਰੂ ਜੀ ਨੇ ਇਹ ਪਾਵਨ ਬਾਣੀ ਦੇ ਵਿੱਚ ਬਚਨ ਕੀਤੇ ਨੇ ਕਿ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਨਾਮ ਦੇ ਰੰਗ ਦੇ ਨਾਲ ਆਪਣੇ ਮਨ ਨੂੰ ਰੰਗ।